ਕਿਹਾ ਸ਼ੈਤਾਨ ਇਹਨਾਂ ਸ਼ੈਤਾਨ
ਸ਼ੈਤਾਨ ਕਿਹਾ
ਤੁਹਾਨੂੰ ਪਤਾ ਇਹ ਗੱਲ ਦਾ ਕਿ ਕੀ
ਕਿਹਾ।
ਤੇ ਸ਼ਹੀਦਾਂ ਨੂੰ ਉਹਨਾਂ ਨੇ ਕਿਹਾ ਭੜਕਦੀਆਂ ਹੋਈਆਂ ਰੂਹਾਂ।
ਆਂਦੇ ਆ ਉਹ ਮਹਾਰਾਜ ਨੂੰ? ਮਹਾਰਾਜ ਕੀ ਆਂਦੇ ਭਲਾ? ਉਹ ਸ਼ੈਤਾਨ ਕਹਿੰਦੇ ਆ, ਬਾਣੀ ਨੂੰ ਕਹਿੰਦੇ ਕੂੜ ਪ੍ਰਚਾਰ ਆ।
ਯਾਰ ਇਧਰ ਇਧਰ ਯਾਰ ਆ ਗੱਲ ਨਾ ਕਰਨੀ ਗਾ, ਇਹ ਗੱਲ ਨਹੀਂ
ਭਾਜੀ ਯਾਰ,
ਬਚਨ ਸੁਣੀ ਜਾਂਦਾ, ਬਚਨ ਸੁਣੀ
ਗੱਲ ਕਰਨੀ।
ਅਕਾਲ ਪੁਰਖ ਤੁਹਾਡੇ ਸਾਹਮਣੇ ਯਾਰ।
ਜਾਂਦਾ, ਇਦਾਂ ਥੋੜਾ ਬਚਨ ਸੁਣੀ ਜਾਂਦਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਸੰਗਤਾਂ ਨੇ ਦੇਖਿਆ ਕਿ ਵੀਡੀਓ ਵਾਇਰਲ ਹੋਈ ਆ, ਜਿਹਦੇ ਵਿੱਚ ਇਹ ਸਿੰਘ ਰਜੀਤ ਸਿੰਘ ਆ ਅੰਮ੍ਰਿਤਸਰ ਸਾਹਿਬ ਤੋਂ, ਜਿੱਥੇ ਈਸਾਈ ਪਾਸਟਰਾਂ ਦੇ ਨਾਲ ਜਾ ਕੇ ਤੇ ਉਹਨਾਂ ਦੇ ਪ੍ਰੋਗਰਾਮ ਵਿੱਚ ਸ਼ਮੂਲੀਅਤ ਕੀਤੀ ਆ। ਸ਼ਮੂਲੀਅਤ ਕਰਕੇ ਤੇ ਉਹਨਾਂ ਦੇ ਅਸੀਂ ਗੁਣਗਾਨ ਕਰ ਰਹੇ ਆ। ਇਹ ਬੜੀ ਹਾਸੋਹੀਣੀ ਜਿਹੀ ਤੇ ਹੈਰਾਨਗੀ ਵਾਲੀ ਗੱਲ ਆ ਕਿ ਇੱਕ ਬੰਨੇ ਉਹ ਸਾਡੇ ਸਿੰਘਾਂ ਤੇ ਦੋ ਦੋ ਪਰਚੇ ਕਰਾ ਰਹੇ ਹੋਣ, ਗੁਰੂ ਸਾਹਿਬਾਨਾਂ ਦੇ ਬਾਰੇ ਇੰਨੇ ਅਪਸ਼ਬਦ ਬੋਲਦੇ ਹੋਣ, ਸਾਨੂੰ ਸਾਰਾ ਕੁਝ ਪਤਾ ਹੋਵੇ ਵੀ ਉਹ ਕਿਸ ਤਰੀਕੇ ਦੇ ਨਾਲ ਘੁਣ ਘੁਣ ਵਾਂਗੂ ਲੱਗੇ ਹੋਏ ਨੇ ਸਾਨੂੰ, ਉਹਦੇ ਬਾਵਜੂਦ ਜਾ ਕੇ ਅਸੀਂ ਉੱਥੇ ਸਟੇਜਾਂ ਸਾਂਝੀਆਂ ਕਰਦੇ ਹਾਂ, ਉਹਨਾਂ ਦੇ ਗੁਣਗਾਨ ਕਰਦੇ ਹਾਂ। ਤੇ ਮੈਂ ਨਾ ਇਸ ਤੋਂ ਵੱਡੀ ਲਾਹਨਤ ਵਾਲੀ ਗੱਲ ਨਹੀਂ ਹੈਗੀ ਸਾਡੇ ਵਾਸਤੇ ਐਜ ਏ ਸਿੱਖ ਹੋਣ ਦੇ ਨਾਤੇ। ਪਰ ਅੱਜ ਇਹ ਇੱਥੇ ਗਿਆਨੀ ਜੀ ਹੋਣਾਂ ਕੋਲ, ਸਾਰੇ ਸਿੰਘਾਂ ਕੋਲ, ਦਾਸਰਿਆਂ ਕੋਲ ਆਏ ਸੀ ਸਿੰਘ ਆਪਣਾ ਪੱਖ ਰੱਖਣ ਵਾਸਤੇ। ਮੈਂ ਪਹਿਲਾਂ ਬੇਨਤੀ ਕਰਦਾ ਵੀ ਅਸੀਂ ਕੋਈ ਮਾਫੀ ਨਹੀਂ ਦਿੱਤੀ ਇਹਨਾਂ ਨੂੰ, ਨਾ ਅਸੀਂ ਮਾਫੀ ਦੇਣ ਜੋਗੇ ਹਾਂ। ਮਾਫੀ ਦੇਣ ਵਾਸਤੇ ਸਾਡੀ ਜਿਹੜੀ ਮਰਿਆਦਾ ਵਾ, ਉਹ ਜੋ ਬਹਾਲ ਆ, ਉਹਦੇ ਅਨੁਸਾਰ ਮਾਫੀ ਦਿੱਤੀ ਜਾਊਗੀ। ਪੰਜਾਂ ਸਿੰਘਾਂ ਅਗਾੜੀ ਇਹ ਪੇਸ਼ ਹੋਣਗੇ, ਉੱਥੇ ਜੋ ਸਿੰਘ ਸਜ਼ਾ ਲਾਉਣਗੇ ਧਾਰਮਿਕ ਅਵਗਿਆ ਦੀ ਉਹ ਹੋਊਗੀ। ਪਰ ਅਸੀਂ ਜਿਹੜੀ ਬੇਨਤੀ ਕਰਨ ਵਾਸਤੇ ਆਪ ਜੀ ਨਾਲ ਸੰਗਤ ਨਾਲ ਸਾਂਝੇ ਹੋਏ ਆ ਵੀ ਬੰਦੇ ਦੇ ਪੁੱਤ ਬਣੀਏ, ਖੋਤਿਆਂ ਵਾਲੇ ਕੰਮ ਨਾ ਕਰੀਏ। ਉਹ ਖੱਲ ਪਾਈ ਸੀ ਨਾ ਮਹਾਰਾਜ ਨੇ ਖੋਤੇ ਨੂੰ ਤੇ ਸ਼ੇਰ ਵਾਲੀ, ਤੇ ਉਹ ਬਾਅਦ ਚ ਹਿਣਕ ਪਿਆ ਸੀਗਾ। ਅਸੀਂ ਉਹ ਹਿਣਕੀਏ ਨਾ ਬਾਰ-ਬਾਰ, ਅਸੀਂ ਸ਼ੇਰ ਦੇ ਪੁੱਤ ਬਣ ਕੇ ਵਿਖਾਈਏ ਵੀ ਹੈਗੇ ਆ। ਕੀ ਹੋ ਜਾਊਗਾ ਸਾਨੂੰ ਜੇ ਅਸੀਂ ਭੁੱਖੇ ਹੀ ਮਰ ਜਾਂਗੇ? ਤੇ ਯਾਰ ਜਦੋਂ ਜੰਗਲਾਂ 'ਚ ਰਹਿੰਦੇ ਸੀ, ਛੋਲਿਆਂ ਦੇ ਦਾਣਿਆਂ ਨਾਲ ਗੁਜ਼ਾਰਾ ਕਰਦੇ ਸੀ, ਉਦੋਂ ਤਾਂ ਮਰੇ ਨਹੀਂ ਅਸੀਂ, ਬੰਦ ਬੰਦ ਕੱਢੇ ਉਹ ਤਾਂ ਮੁੱਕੇ ਨਹੀਂ। ਅੱਜ ਅਸੀਂ ਧਰਮ ਬਦਲ ਲੈਂਦੇ ਹਾਂ, ਇੱਕ ਮਿੰਟ ਦੇ ਵਿੱਚ ਢਿੱਡ ਪੀੜ ਹੋਣ ਲੱਗ ਪੈਂਦੀ ਹੈ ਸਾਡੀ, ਤੇ ਅਸੀਂ ਖੜ ਜਾਂਦੇ ਹਾਂ ਜਾ ਕੇ ਉਹਨਾਂ ਲੋਕਾਂ ਦੇ ਨਾਲ ਜਿਹੜਾ ਸਾਡਾ ਮਲੀਆ ਮੇਟ ਕਰਨਾ ਚਾਹੁੰਦੇ ਨੇ। ਸਾਡੇ ਗੁਰੂ ਸਾਹਿਬਾਨਾਂ ਬਾਰੇ ਉਹ ਅਪਸ਼ਬਦ ਬੋਲਦੇ ਨੇ, ਮੈਂ ਬੋਲ ਹੀ ਨਹੀਂ ਸਕਦਾ। ਰੋਹ ਵਿਚਾਰ ਬੇਨਤੀ ਆ ਵੀ ਇੱਕ ਇਹ ਵੀ ਸਿੰਘ ਚਲੋ ਅੱਜ ਆਇਆ, ਇਹਨੇ ਆਪਣਾ ਪੱਖ ਰੱਖਿਆ, ਅਸੀਂ ਇਹਨਾਂ ਨੂੰ ਜੋ ਮਰਿਆਦਾ ਦੱਸਤੀ ਆ, ਇਹ ਅੱਗੇ ਜਾ ਕੇ ਪੇਸ਼ ਹੋਣਗੇ, ਇਹ ਅਗਲੀ ਗੱਲ ਆ। ਇੱਕ ਉਹ ਬਾਕਰਪੁਰੀ ਵਾਲਾ ਕੀ ਉਹ ਪਖੰਡੀ ਜਿਹਾ ਨਸ਼ੇੜੀ, ਉਹ ਸਾਡੇ ਬਾਣੇ ਵਾਲੇ ਸਿੰਘ ਜਾ ਕੇ ਉੱਥੇ ਤੇ ਉਹਦੇ ਪੈਰਾਂ 'ਚ ਬੈਠੇ ਨੇ। ਉਹ ਪਖੰਡ ਕਰਦਾ ਸੌ ਤਰ੍ਹਾਂ ਦੇ, ਤਾਂ ਤੁਹਾਨੂੰ ਪਤਾ ਹੀ ਆ, ਜੇ ਕੋਈ ਸਿੱਖ ਜਾਂਦਾ ਉਹ ਸਿੱਖ ਬਣ ਜਾਂਦਾ, ਮੁਸਲਮਾਨ ਜਾਂਦਾ ਮੁਸਲਮਾਨ ਬਣ ਜਾਂਦਾ, ਹਿੰਦੂ ਜਾਂਦਾ ਹਿੰਦੂ ਬਣ ਜਾਂਦਾ, ਕਿਉਂਕਿ ਉਹਦੇ ਰੋਜੀ ਰੋਟੀ ਆ, ਉਹਨੇ ਪਖੰਡ ਕਰਕੇ ਖਾਣੀ ਆ। ਪਰ ਜਿਹੜੇ ਸਾਡੇ ਬਾਣੇ ਵਾਲੇ ਸਿੰਘ ਜਦੋਂ ਜਾ ਕੇ ਉੱਥੇ ਖੜਦੇ ਨੇ ਉਹਨਾਂ ਲੋਕਾਂ ਦੇ ਕੋਲ, ਤੇ ਸਾਨੂੰ ਸ਼ਰਮ ਆਉਣੀ ਚਾਹੀਦੀ ਆ। ਇਸ ਕਰਕੇ ਬੇਨਤੀ ਆ, ਸਿਆਣੇ ਬਣੀਏ। ਦਸਮ ਪਾਤਸ਼ਾਹ ਦੇ ਪੁੱਤ ਅਖਵਾਇਆਂ ਗੱਲ ਨਹੀਂ ਬਣਨੀ ਬਾਣਾ ਪਾ ਕੇ, ਉਹ ਮਰਿਆਦਾ ਵੀ ਫੋਲੋ ਕਰਨੀ ਪੈਣੀ ਆ। ਉਹ ਉਹ ਸਾਨੂੰ ਜਿਹੜਾ ਕਨਸੈਪਟ ਸਾਨੂੰ ਮਹਾਰਾਜ ਨੇ ਬਖਸ਼ਿਆ, ਉਹਦੇ ਤੇ ਚੱਲਣਾ ਵੀ ਪੈਣਾ। ਸੋ ਅੱਜ ਠੀਕ ਹੈ, ਇਹ ਸਿੰਘ ਆਪਣਾ ਪੱਖ ਰੱਖਣ ਆਇਆ ਸੀ, ਪੱਖ ਸੁਣ ਲਿਆ, ਜਿਹਦੇ ਵਿੱਚ ਜਿਹੜੀ ਗੱਲ ਸਾਹਮਣੇ ਆਈ ਆ ਉਹ ਵੀ ਸਾਨੂੰ ਪਤਾ ਲੱਗ ਗਈ ਵੀ ਕਿਵੇਂ ਇਹ ਗਿਆ, ਕੌਣ ਲੈ ਗਿਆ। ਉਹ ਜਿਹੜਾ ਲੈ ਗਿਆ ਉਹਦੇ ਬਾਰੇ ਵੀ ਜਲਦੀ ਤੁਹਾਡੇ ਸਾਹਮਣੇ ਸਾਰਾ ਕੁਝ ਲੈ ਆਵਾਂਗੇ, ਕਰ ਦਾਂਗੇ ਤੁਹਾਡੇ ਸਾਹਮਣੇ, ਸੰਗਤ ਸਾਹਮਣੇ ਉਸ ਬੰਦੇ ਨੂੰ ਵੀ। ਪਰ ਇਹ ਸਿੰਘ ਜਿਹੜੇ ਆਪਣੀ ਗਲਤੀ ਉਹ ਮੰਨਦਾ, ਪਰ ਫਿਰ ਅਸੀਂ ਬੇਨਤੀ ਕਰਦੇ ਵੀ ਅਸੀਂ ਮਾਫ ਨਹੀਂ ਕੀਤਾ, ਕਿਉਂਕਿ ਸੰਗਤ ਇਹ ਨਾ ਕਹੇ ਵੀ ਮਾਫ ਕਰਕੇ ਛੱਡਤਾ।
ਮਾਫ ਜੋ ਮਰਿਆਦਾ ਵਾ ਪੰਥ ਦੀ, ਉਹਦੇ ਅਨੁਸਾਰ ਜਾ ਕੇ ਪੰਜਾਂ ਸਿੰਘ ਅਗਾੜੀ ਸਿੰਘ ਪੇਸ਼ ਹੋਊਗਾ। ਜੋ ਸਜ਼ਾ ਅਵਗਿਆ ਦੀ ਲੱਗਦੀ ਆ ਉਹ ਲਾਉਣਗੇ ਤੇ ਉਸ ਤੋਂ ਬਾਅਦ ਅੱਗੇ ਦਾ ਜਿਹੜਾ ਪਹਿਰਾ ਉਹ ਚੱਲੂਗਾ। ਫਿਰ ਬੇਨਤੀ ਆ ਤੇ ਚੇਤਾਵਨੀ ਆ ਉਹਨਾਂ ਲੋਕਾਂ ਨੂੰ ਜਿਹੜੇ ਗੁਰੂ ਮਹਾਰਾਜ ਨੂੰ ਛੱਡ ਕੇ ਇਹਨਾਂ ਪਖੰਡੀ ਪਾਸਟਰਾਂ ਦੇ ਜਾਂ ਪਖੰਡੀ ਡੇਰਿਆਂ ਦੇ ਮਸਤਾਂ ਅਖੌਤੀਆਂ ਦੇ ਜਾ ਕੇ ਬੈਠਦੇ ਨੇ, ਉਹ ਬੰਦੇ ਦੇ ਪੁੱਤ ਬਣਨ। ਬੜੀਆਂ ਬੇਨਤੀਆਂ ਕਰ ਕਰ ਵੇਖ ਲਈਆਂ, ਇਸ ਤੋਂ ਬਾਅਦ ਕਿਸੇ ਨੂੰ ਬੇਨਤੀ ਨਹੀਂ ਕਰਨੀ, ਡਾਂਗ ਫਿਰੂਗੀ ਰੀਝ ਨਾਲ। ਜਿਹੜਾ ਵੀ ਹੋਇਆ, ਜਿੱਥੇ ਵੀ ਹੋਇਆ, ਭਾਵੇਂ ਉਹ ਚਾਹੇ ਮੈਂ ਵੀ ਕਿਉਂ ਨਾ ਹੋਵਾਂ, ਕੋਈ ਕਿਉਂ ਨਾ ਹੋਵੇ, ਜਿਹੜਾ ਵੀ ਅਵਗਿਆ ਕਰਦਾ, ਪਿਆਰ ਨਾਲ ਸਮਝਾਉਣ ਵਾਲੀ ਖੇਡ ਬੜੀ ਹੋ ਗਈ। ਹੁਣ ਬਾਣਾ ਬੜਾ ਬਦਨਾਮ ਕਰ ਲਿਆ ਤੁਸੀਂ ਲੋਕਾਂ ਨੇ, ਹੁਣ ਤਾਂ ਡਾਂਗ ਫਿਰਨੀ ਆ। ਸੋ ਸਿੰਘ ਤੁਸੀਂ ਆਪਣਾ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖੀ ਹੈ ਜਿਹੜੀ ਖੰਡਿਓਂ ਤਿੱਖੀ ਹੈ। ਮੈਂ ਜਾਣੇ ਅਣਜਾਣੇ ਦੇ ਵਿੱਚ ਜਿਹੜੀ ਆ ਗਲਤੀ ਕਰ ਚੁੱਕਾ, ਕਿਸੇ ਵੀ ਸਿੱਖ ਨੂੰ ਮੇਰੇ ਸਮੇਤ ਇਜਾਜ਼ਤ ਨਹੀਂ ਹੈਗੀ ਕਿਸੇ ਵੀ ਮੇਰੇ ਕੋ ਪਹਿਲੀ ਵਾਰੀ ਤੇ ਆਖਰੀ ਵੀ ਜੋ ਆਖਰੀ ਵਾਰੀ ਜੋ ਹੋਇਆ, ਮੈਂ ਪੂਰੇ ਸਿੱਖ ਪੰਥ ਕੋ, ਪੰਥ ਮੇਰਾ ਸਭ ਕੁਛ ਹੈ, ਪੰਥ ਮੇਰਾ ਵਾਲੀ ਆ, ਪੰਥ ਹੀ ਮੇਰਾ ਅਕਾਲ ਪੁਰਖ ਆ, ਪੰਥ ਤੋਂ ਉੱਪਰ ਕੁਛ ਨਹੀਂ ਆ, ਅਕਾਲ ਪੁਰਖ ਦਾ ਸਾਜਿਆ ਪੰਥ ਆ।
ਸ਼੍ਰੀ ਅਕਾਲ ਤਖਤ ਸਾਹਿਬ ਪੰਜਾਂ
ਤੇ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਪੰਜ ਪਿਆਰਿਆਂ ਕੋ ਆਪਣੀ ਗਲਤੀ ਮੰਨਾਂਗਾ ਤੇ ਪੰਜ ਪਿਆਰੇ ਸਾਹਿਬ ਜੋ ਵੀ ਮੈਨੂੰ ਸਜ਼ਾ ਲਾਉਣਗੇ ਤੇ ਉਹ ਮੈਂ ਸਜ਼ਾ ਭੁਗਤਣ ਨੂੰ ਤਿਆਰ ਆ। ਤੇ ਆਹ ਜਿਹੜੇ ਜਿੰਨੇ ਵੀ ਸਿੰਘ ਬੈਠੇ ਮੇਰੇ ਵੀਰ ਨੇ, ਤੇ ਮੈਂ ਇਹਨਾਂ ਕੋਲ ਵੀ ਹੱਥ ਜੋੜ ਕੇ ਮਾਫੀ ਮੰਗਦਾ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।